ਇਹ ਦੇਖੋ ਜੀ, ਜੋ ਕੇਂਦਰ ਸਰਕਾਰ ਦੀਆਂ ਕੋਝੀਆਂ ਚਾਲਾਂ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਨਾਲ ਵਧੀਕੀਆਂ ਕੀਤੀਆਂ ਜਾ ਰਹੀਆਂ, ਉਸ ਦੇ ਤਹਿਤ ਜੋ ਅਸੀਂ ਪਿੱਛੇ ਕੇਂਦਰ ਸਰਕਾਰ ਦਾ ਫਰਮਾਨ ਆਇਆ ਹੈ, ਜੋ ਇੱਕ ਲੋਕਤੰਤਰ ਦਾ ਵੱਡਾ ਕਤਲ ਮੰਨਿਆ ਜਾ ਰਿਹਾ ਹੈ, ਜੋ ਯੂਨੀਵਰਸਿਟੀ ਦੇ ਵਿੱਚ ਲੋਕਤੰਤਰੀ ਤਰੀਕੇ ਦੇ ਨਾਲ ਇੱਕ ਸੈਨੇਟ ਚੁਣੀ ਜਾਂਦੀ, ਸਿੰਡੀਕੇਟ ਚੁਣੀ ਜਾਂਦੀ ਸੀ, ਉਸ ਨੂੰ ਭੰਗ ਕਰਦਿਆਂ ਕੇਂਦਰ ਸਰਕਾਰ ਵੱਲੋਂ ਆਪਦਾ ਨਵਾਂ ਫਰਮਾਨ ਜਾਰੀ ਕਰਦਿਆਂ ਜੋ ਉਹਨਾਂ ਵੱਲੋਂ ਨੋਮੀਨੇਟਡ ਸਭ ਕੁਝ ਕੀਤਾ ਜਾ ਰਿਹਾ ਕਿ ਆਪਦੀ ਮਰਜ਼ੀ ਨਾਲ ਜੋ ਜੀ ਕਰੇਗਾ ਉਹ ਕਰ ਲੈਣਗੇ। ਜੋ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਪੰਜਾਬ ਦੇ ਜੋ ਨੁਮਾਇੰਦਗੀ ਨੂੰ ਬਹੁਤ ਜ਼ਿਆਦਾ ਘਟਾਇਆ ਜਾ ਰਿਹਾ ਹੈ ਔਰ ਬਹੁਤ ਜ਼ਿਆਦਾ ਪੰਜਾਬ ਨਾਲ ਧੱਕਾ ਕੀਤਾ ਜਾ ਰਿਹਾ ਹੈ। ਪਿਛਲੇ ਦਿਨਾਂ ਜਿੱਦਾਂ BBMB ਦੇ ਵਿੱਚੋਂ ਵੀ ਪੰਜਾਬ ਦੀ ਨੁਮਾਇੰਦਗੀ ਨੂੰ ਘਟਾਇਆ ਜਾ ਰਿਹਾ, ਉਸੇ ਦੇ ਤਹਿਤ ਇੱਕ ਸਾਜ਼ਿਸ਼ ਦੇ ਤਹਿਤ ਪੰਜਾਬ ਦੀ ਨੁਮਾਇੰਦਗੀ ਨੂੰ ਇਹਦੇ ਵਿੱਚੋਂ ਘਟਾਇਆ ਜਾ ਰਿਹਾ ਹੈ। ਔਰ ਮੈਂ ਕੇਂਦਰ ਸਰਕਾਰ ਨੂੰ ਇਹ ਚੇਤਾਵਨੀ ਦੇ ਦੇਣਾ ਚਾਹੁੰਦਾ ਕਿ ਇਹ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਾਇਆ ਹੋਇਆ ਚੰਡੀਗੜ੍ਹ ਹੈ, ਇਹ ਚੰਡੀਗੜ੍ਹ ਪੰਜਾਬ ਦਾ ਹੈ, ਇਹ ਯੂਨੀਵਰਸਿਟੀ ਸਾਡੀ ਹੈ। ਅਸੀਂ ਮਾਣ ਨਾਲ ਇਹ ਗੱਲ ਕਹਿੰਦੇ ਹਾਂ ਕਿ ਇਹ ਯੂਨੀਵਰਸਿਟੀ ਸਾਡੀ ਹੈ ਔਰ ਅਸੀਂ ਉਹ ਜੇ ਇਹਨਾਂ ਦਾ ਤਾਨਾਸ਼ਾਹੀ ਫਰਮਾਨ ਹੈ ਜੋ ਕਿਸੇ ਵੀ ਕੀਮਤ ਤੇ ਲਾਗੂ ਨਹੀਂ ਹੋਣ ਦਿਆਂਗੇ। ਇਸ ਲਈ ਸਾਨੂੰ ਜੋ ਵੀ ਅੱਗੇ ਸੰਘਰਸ਼ ਕਰਨਾ ਪਿਆ, ਅਸੀਂ ਸੰਘਰਸ਼ ਅੱਗੇ ਹੋ ਕੇ ਲੜਾਂਗੇ। ਸੋ ਇਹ ਯੂਨੀਵਰਸਿਟੀ ਸਾਡੀ ਹੈ ਔਰ ਮੈਂ ਸਾਰੇ ਹੀ ਪੰਜਾਬ ਦੇ ਸਮੁੱਚੇ ਯੂਥ ਨੂੰ ਔਰ ਸਾਰੇ ਆਗੂਆਂ ਨੂੰ ਇਹ ਅਪੀਲ ਕਰ ਦੇਣਾ ਚਾਹੁੰਦਾ ਹਾਂ ਕਿ ਆਪਾਂ ਸਭ ਧਰਮਾਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਆਪਣੇ ਪੰਜਾਬ ਦੀ ਗੱਲ ਕਰੀਏ, ਯੂਨੀਵਰਸਿਟੀ ਨੂੰ ਬਚਾਈਏ, ਕਿਉਂਕਿ ਯੂਨੀਵਰਸਿਟੀ ਪੰਜਾਬ ਦੀ ਯੂਨੀਵਰਸਿਟੀ ਹੈ ਔਰ ਇਹ ਪੰਜਾਬ ਦੀ ਸਾਡਾ ਬਹੁਤ ਮਾਣ ਮੱਤਾ ਇਤਿਹਾਸ ਯੂਨੀਵਰਸਿਟੀ ਨਾਲ ਜੁੜਿਆ ਹੋਇਆ ਹੈ, ਜਿਸ ਨੂੰ ਅਸੀਂ ਕਿਸੇ ਵੀ ਕੀਮਤ ਤੇ ਇਸ ਤਰ੍ਹਾਂ ਤਾਨਾਸ਼ਾਹੀ ਫਰਮਾਨ ਦੇ ਅੰਦਰ ਨਹੀਂ ਹੋਣ ਦਿਆਂਗੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਮਨਪ੍ਰੀਤ ਸਿੰਘ ਹੈ ਜੀ, ਮੈਂ ਹਲਕਾ ਕੋਆਰਡੀਨੇਟਰ ਯੂਥ ਵਿੰਗ ਫਿਰੋਜ਼ਪੁਰ ਦਿਹਾਤੀ।
ਸਭ ਤੋਂ ਪਹਿਲਾਂ ਤਾਂ ਜੀ ਮੈਂ ਸੁਖਦੀਪ ਸਿੰਘ ਉਗੋਕੇ, ਯੂਥ ਪ੍ਰਧਾਨ, ਆਮ ਆਦਮੀ ਪਾਰਟੀ, ਜ਼ਿਲ੍ਹਾ ਫਿਰੋਜ਼ਪੁਰ। ਸੈਨੇਟ ਦੇ ਵਿੱਚ ਤੁਸੀਂ ਦੇਖ ਸਕਦੇ ਆ ਜੀ, ਅੱਗੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਆਪਣੇ 91 ਮੈਂਬਰ ਸੀਗੇ, ਜਿਹੜੇ ਕਿ ਉਹਨਾਂ ਨੇ ਘਟਾ ਕੇ 33 ਕਰਤੇ ਆ। ਔਰ ਇਹਦੇ ਵਿੱਚ ਸੈਂਟਰ ਸਰਕਾਰ ਦੀ ਸਿੱਧੀ ਇਹ ਗੁੰਡਾਗਰਦੀ ਹੈ ਕਿ ਜਿਹੜੇ ਉਹ 60 ਮੈਂਬਰ ਜਾਂ 62 ਜਿੰਨੇ ਵੀ ਆ, ਉਹ ਆਪਣੀ ਮਰਜ਼ੀ ਨਾਲ ਲਾਇਆ ਕਰਨਗੇ ਔਰ ਮਰਜ਼ੀ ਨਾਲ ਹੀ ਉਹ ਕੱਲ੍ਹ ਨੂੰ ਕੋਈ ਵੀ ਆਪਦਾ ਉਹਦੇ ਯੂਨੀਵਰਸਿਟੀ ਤੇ ਆਪਦਾ ਫੈਸਲਾ ਥੋਪ ਸਕਦੇ ਆ। ਇਹਦੇ ਵਿੱਚ ਬੀਜੇਪੀ ਦੀ ਇਹ ਵੱਡੀ ਚਾਲ ਹੈ ਕਿ ਕੱਲ੍ਹ ਨੂੰ ਆਰਐਸਐਸ ਦਾ ਆਪਦਾ ਮਤਲਬ ਜੀ ਕਿ ਸਿਲੇਬਸ ਵੀ ਦੇ ਸਕਦੇ ਆ, ਕੁਝ ਵੀ ਲਾ ਲਓ, ਪੰਜਾਬ ਯੂਨੀਵਰਸਿਟੀ ਨੂੰ ਖਤਮ ਕਰਨਾ ਚਾਹੁੰਦੇ ਆ। ਇਸ ਲਈ ਅਸੀਂ ਇਸ ਚੀਜ਼ ਦਾ ਡਟ ਕੇ ਵਿਰੋਧ ਕਰਦੇ ਹਾਂ ਔਰ ਇਹ ਇਹਨਾਂ ਦਾ ਫੈਸਲੇ ਨੂੰ ਅਸੀਂ ਨਕਾਰਦੇ ਹਾਂ।
1947 ਐਕਟ ਦੇ ਅਕੋਰਡਿੰਗ ਜਿਹੜੀ ਆਪਣੀ ਪੰਜਾਬ ਯੂਨੀਵਰਸਿਟੀ ਦੀ ਆਰਗੇਨਾਈਜੇਸ਼ਨ ਹੋਈ ਸੀਗੀ, ਉਹਦੇ ਵਿੱਚ ਇਹਨਾਂ ਨੇ ਸੋਧ ਕਰਕੇ ਜਿਹੜੀ ਆਪਣੇ ਕੋਲੋਂ ਜਿਹੜੀ ਆਪਣੀ ਡਿਸੀਜਨ ਮੇਕਿੰਗ ਆ, ਸੈਨੇਟ ਦੇ ਥਰੂ ਲੈ ਲਈ ਆ। ਤੇ ਆਪਾਂ ਇਹ ਮਤ ਸੋਚੀਏ ਕਿ ਇਹਦੇ ਨਾਲ ਸਿਰਫ ਜਿਹੜੀ ਪੰਜਾਬ ਯੂਨੀਵਰਸਿਟੀ ਇਨਫਲੂਐਂਸ ਹੋਊਗੀ। ਤੁਸੀਂ ਇਹ ਵੇਖੋ ਕਿ ਪੰਜਾਬ ਯੂਨੀਵਰਸਿਟੀ ਆ ਜਿਹੜੀ, ਉਹ ਗਵਰਨਿੰਗ ਬਾਡੀ ਆ, ਉਹਦੇ ਅੰਡਰ ਕਿੰਨੇ ਕਾਲਜਸ ਨੇ। ਜੇ ਆਪਾਂ ਫਿਰੋਜ਼ਪੁਰ ਦੇ ਲਾ ਲਈਏ, ਆਰਐਸਟੀ ਕਾਲਜ ਉਹਦੇ ਅੰਡਰ ਹੈ। ਅੱਜ ਆਪਾਂ ਗੁਰੂ ਨਾਨਕ ਕਾਲਜ ਦੇ ਬਾਹਰ ਖੜ੍ਹੇ ਹਾਂ, ਗੁਰੂ ਨਾਨਕ ਕਾਲਜ, ਡੀਏਵੀ ਕਾਲਜ, ਦੇਵ ਸਮਾਜ ਕਾਲਜ ਸਾਰੇ ਉਸ ਯੂਨੀਵਰਸਿਟੀ ਦੇ ਅੰਡਰ ਹੈ। ਆਪਣੇ ਕੋਲੋਂ ਜਦੋਂ ਉਸ ਯੂਨੀਵਰਸਿਟੀ ਦੀ ਡਿਸੀਜਨ ਮੇਕਿੰਗ ਪਾਵਰ ਹੀ ਲੈ ਲਈ, 1/3 ਆਪਣੀ ਡਿਸੀਜਨ ਮੇਕਿੰਗ ਪਾਵਰ ਗਈ।
91 ਤੋਂ 33 ਆਪਣੇ ਸੈਨੇਟ ਮੈਂਬਰ ਕਰਤੇ ਤੇ ਜਿਹੜੇ ਸੈਨੇਟ ਮੈਂਬਰ ਕੀਤੇ ਵੀ ਹੈ, ਉਹਨਾਂ ਦੀਆਂ ਵੀ ਜਿਹੜੀਆਂ ਨਾਮਜ਼ਦਗੀਆਂ ਨੇ ਉਹ ਸੈਂਟਰ ਵੱਲੋਂ ਹੋਣਗੀਆਂ। ਮਤਲਬ ਇਹ ਸਿੱਧੀ ਸਿੱਧੀ ਡਿਕਟੇਟਰਸ਼ਿਪ ਹੈ, ਤਾਨਾਸ਼ਾਹੀ ਹੈ ਤੇ ਇਹਦੇ ਲਈ ਆਪਾਂ ਨੂੰ ਐਂ ਇਕੱਠੇ ਹੋਣ ਦੀ ਲੋੜ ਹੈ ਜਿਵੇਂ ਆਪਾਂ ਕਿਸਾਨੀ ਪ੍ਰੋਟੈਸਟ ਵੇਲੇ ਹੋਏ ਸੀ। ਇਸ ਗੱਲ ਨੂੰ ਛੋਟਾ ਨਾ ਸਮਝੋ। ਜੇ ਅੱਜ ਯੂਨੀਵਰਸਿਟੀ ਦੇ ਉੱਤੇ ਡਾਕਾ ਪਿਆ ਹੈ, ਤਾਂ ਕੱਲ੍ਹ ਨੂੰ ਉਹਨਾਂ ਦੀ ਜੇ ਗਵਰਨੈਂਸ ਬਾਡੀ ਬਣਦੀ ਹੈ, ਡਿਸੀਜਨ ਮੇਕਿੰਗ ਉਹਨਾਂ ਦੀ ਹੁੰਦੀ ਹੈ, ਤਾਂ ਜਿੰਨੇ ਉਸ ਯੂਨੀਵਰਸਿਟੀ ਦੇ ਅੰਡਰ ਜਿੰਨੇ ਕਾਲਜ ਨੇ ਪੰਜਾਬ ਦੇ ਵਿੱਚ, ਸਾਰਿਆਂ ਦੇ ਉੱਤੇ ਇਫੈਕਟ ਪਊਗਾ, ਕਰਿਕੂਲਮ ਦਾ ਪਊਗਾ, ਡਿਸੀਜਨ ਮੇਕਿੰਗ ਦਾ ਪਊਗਾ। ਜੋ ਉਹਨਾਂ ਦਾ ਉੱਤੋਂ ਫਰਮਾਨ ਹੋਊਗਾ, ਉਹ ਸਾਨੂੰ ਮੰਨਣਾ ਪਊਗਾ। ਤੇ ਇਹ ਗੱਲ ਯਾਦ ਰੱਖਿਓ, ਜੇ ਇਹ ਹੋ ਗਿਆ ਤਾਂ ਆਪਣੇ ਨਾਲ ਐਡਮਿਸ਼ਨਸ ਦੇ ਵਿੱਚ ਵੀ ਆਪਣੇ ਬੱਚਿਆਂ ਦੇ ਨਾਲ ਡਿਸਕ੍ਰਿਮੀਨੇਸ਼ਨ ਹੋਊਗਾ, ਐਡਮਿਸ਼ਨਸ ਤੋਂ ਲੈ ਕੇ ਜਿੰਨਾ ਉੱਥੇ ਸਟਾਫ ਹੈ, ਜਿਹੜੀ ਫੈਕਲਟੀ ਹੈ, ਉਹਦੀ ਅਪਾਇੰਟਮੈਂਟ ਦੇ ਵਿੱਚ ਲੈ ਕੇ। ਤਾਂ ਇਹ ਮੁੱਦੇ ਨੂੰ ਆਪਾਂ ਛੋਟਾ ਨਾ ਸਮਝੀਏ। ਜਿਹੜੀਆਂ ਸੈਨੇਟ ਦੀਆਂ ਚੋਣਾਂ ਨੇ, ਕਿਸੇ ਵੀ ਤਰੀਕੇ ਨਾਲ ਉਹ ਬਹਾਲ ਹੋਣੀਆਂ ਚਾਹੀਦੀਆਂ ਨੇ ਤੇ ਇੱਕ ਜਿਹੜਾ ਡੈਮੋਕ੍ਰੈਟਿਕ ਵੇ ਦੇ ਨਾਲ ਇੱਕ ਬਾਡੀ ਇਲੈਕਟ ਹੋਣੀ ਚਾਹੀਦੀ ਹੈ ਜਿਹੜੀ ਉਹਨੂੰ ਰੈਗੂਲੇਟ ਕਰੇ ਯੂਨੀਵਰਸਿਟੀ।
ਅਗਲਾ ਫਿਰ ਸਟੈਪ ਤੁਹਾਡਾ ਕੀ ਹੋਏਗਾ?
ਅਗਲਾ ਸਟੈਪ ਇਹੀ ਹੈ ਜੀ ਕਿ ਵੇਖੋ, ਲੋਕਤੰਤਰ ਦੇ ਵਿੱਚ ਜਦੋਂ ਵੀ ਕਿਸੇ ਨਾਲ ਧੱਕਾ ਹੋਇਆ, ਆਪਾਂ ਉਹਦਾ ਪ੍ਰੋਟੈਸਟ ਹੀ ਕਰ ਸਕਦੇ ਹਾਂ। ਰਾਈਟ ਟੂ ਪ੍ਰੋਟੈਸਟ ਆਪਣੇ ਕੋਲ ਹੈ, ਆਪਣਾ ਫੰਡਾਮੈਂਟਲ ਰਾਈਟ ਹੈ, ਠੀਕ ਹੈ ਜੀ। ਤੇ ਜੋ ਵੀ ਹੋਇਆ, ਆਪਾਂ ਜਿਹੜੀਆਂ ਇਹ ਬੋਲੀਆਂ ਸਰਕਾਰਾਂ ਨੇ, ਇਹਨਾਂ ਦੇ ਕੰਨ ਤੱਕ ਜ਼ਰੂਰ ਆਵਾਜ਼ ਪਹੁੰਚਾਵਾਂਗੇ, ਪ੍ਰੋਟੈਸਟ ਕਰਾਂਗੇ।
ਅੱਜ ਕੀ ਕਰ ਰਹੇ ਹੋ?
ਅੱਜ ਅਸੀਂ ਇੱਥੇ ਬੱਚਿਆਂ ਨੂੰ ਜਾਗਰੂਕ ਕੀਤਾ ਜੀ। ਅਸੀਂ ਗੁਰੂ ਨਾਨਕ ਕਾਲਜ ਦੇ ਬਾਹਰ ਇਸ ਟਾਈਮ ਖੜ੍ਹੇ ਹਾਂ। ਅਸੀਂ ਅਵੇਅਰਨੈਸ ਫੈਲਾ ਰਹੇ ਹਾਂ ਕਿ ਸਾਡੇ ਨਾਲ ਕੀ ਧੱਕੇਸ਼ਾਹੀ ਹੋ ਰਹੀ ਹੈ, ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ।
ਸਰ, ਅਗਾਂਹ ਹੋਰ ਕਾਲਜਾਂ 'ਚ ਵੀ ਫਿਰ ਜਾਓਗੇ ਤੁਸੀਂ?
ਜ਼ਰੂਰ ਸਰ, ਜ਼ਰੂਰ। ਜਿਵੇਂ ਵੀ ਮਤਲਬ ਸਾਡਾ ਜਿਹੜੀ ਨੌਜਵਾਨ ਸਭਾ ਹੈ, ਜਿਵੇਂ ਵੀ ਅਸੀਂ ਆਪਸ ਦੇ ਵਿੱਚ ਸਲਾਹ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਜ਼ਰੂਰ ਲੋਕਾਂ ਨੂੰ ਜਾਗਰੂਕ ਕਰਾਂਗੇ ਤੇ ਜੋ ਸਾਡੇ ਕੋਲੋਂ ਹੋਇਆ ਅਸੀਂ ਜ਼ਰੂਰ ਕਰਾਂਗੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਖਮਨਜੋਤ ਸਿੰਘ ਹੈ ਜੀ। ਮੈਂ ਲਾਅ ਦਾ ਸਟੂਡੈਂਟ ਹਾਂ ਇਸ ਟਾਈਮ, ਮੈਂ ਪ੍ਰੈਕਟਿਸ ਕਰ ਰਿਹਾ ਲਾਅ।